ਇਹ ਪਿਸ਼ਾਬ ਕਰ ਰਿਹਾ ਹੈ ਦੂਸਰੀ ਵੇ ਗੁਰੂ ਸਾਧਰਮ ਹਾਲਾ ਚੱਕੇ ਅੰਗਣ ਵੀ ਛੇੜ ਰਿਹਾ ਹੈ ਤੇ ਸੰਗਤ ਜੀ ਸਾਡੀ ਬੇਨਤੀ ਹੈ ਸਾਡਾ ਨੰਬਰ ਉਪਲ ਚਲੰਦਿਆ ਪਿਆ ਹੈ ਤੇ ਇਹ ਵੀਡੀਓ ਜਲਦੀ ਤੇ ਜਲਦੀ ਜੜੀ ਸਾਨੂੰ ਦੱਸੋ ਇਹ ਕਿੱਥੇ ਦੀ ਆ ਤਾਂ ਜੋ ਇਹਨਾਂ ਤੇ ਜੜੀ ਆ ਕਾਰਵਾਈ ਜਾਦਾ ਸੋਧਾ ਲਾ ਸਕੀਏ ਤੇ ਇਹ ਵੀਡੀਓ ਬਹੁਤ ਵਾਰਲ ਹੋ ਰਹੀ ਆ ਤੇ 2-4 ਦਿਨਾਂ ਬਾਅਦ ਇਹ ਜੜੀ ਪੰਜਾਬ ਵਿੱਚ ਇਦਾਂ ਦੀਆਂ ਪਿੰਡਾਂ ਵਿੱਚ ਬਿਆਦਗੀਆਂ ਹੋ ਰਹੀਆਂ ਸੰਗਤ ਨੂੰ ਆਪਾਂ ਇਹ ਵੀਡੀਓ ਦੇ ਰਾਹੀਂ ਆਪਾਂ ਕਹਿੰਨੇ ਰਹਿੰਨੇ ਆਂ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਾਂ ਪਹਿਰੇਦਾਰੀ ਲਾਓ ਜੇ ਨਹੀਂ ਪਹਿਰੇਦਾਰੀ ਲਾ ਸਕਦੇ ਗੁਰਦੁਆਰਾ ਸਾਹਿਬ ਇੱਕ ਕਰੋ ਜਿੱਥੇ ਕੀ ਆਮਦਨ ਵਧੇਗੀ ਤੇ ਉੱਥੇ ਜਿਹੜਾਗਾ ਪਹਿਰੇਦਾਰੀ ਰੱਖੋਗਾ ਗ੍ਰੰਥੀਸ਼ੰਕ ਵੀ ਚੰਗਾ ਰੱਖ ਹੋਵੇਗਾ ਪਰ ਅਕਾਲ ਤਖਤ ਸਾਹਿਬ ਤੋਂ ਵੀ ਥੋੜੇ ਜਨੇ ਫੈਸਲਾ ਪਹਿਲਾਂ ਹੋਇਆ ਵੀ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਕੋਈ ਵੀ ਜਗ੍ਹਾ ਵੀ ਪਾਈ ਗਈ ਉਹ ਕਮੇਟੀ ਜ਼ਿੰਮੇਵਾਰ ਹੋਗੀ ਉਹਣਾ ਇੱਥੇ ਵੀ ਜਿਹੜੀ ਹੈਗੀ ਕਮੇਟੀ ਜ਼ਿੰਮੇਵਾਰ ਆ ਇਹ ਤਾਂ ਜਿਹੜਾ ਜਿਹੜਾ ਕਰਿਆ ਦੁਸ਼ਟ ਪਾਪੀ ਬੇਅਦਵੀ ਉਹਦਾ ਜ਼ਿੰਮੇਵਾਰ ਹੈਗਾ ਹੀ ਹੈਗਾ ਪਰ ਆ ਜਿਹੜੀ ਕਮੇਟੀ ਹੈ ਇੱਥੇ ਦੀ ਗੁਰੂ ਘਰ ਦੀ ਉਹ ਵੀ ਜ਼ਿੰਮੇਵਾਰੀ ਹੋਊਗੀ ਸੰਗਤ ਜੀ ਇਹ ਵੀਡੀਓ ਤੁਸੀਂ ਜ਼ਰੂਰ ਦੇਖ ਕੇ ਇਹ ਸਾਨੂੰ ਜ਼ਰੂਰ ਨੰਬਰ ਤੇ ਪਾਓ ਇਹ ਵੀਡੀਓ ਪੰਜਾਬ ਦੀ ਆ ਜਾਂ ਪੰਜਾਬ ਤੋਂ ਵਾਰਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸੰਗਤ ਜੀ ਤੇ ਦੇਖ ਸਕਦੇ ਹੋ ਜਿਹੜੀ ਨਾਲ ਚਲ ਰਹੀ ਆ ਕਾਫੀ ਸਾਨੂੰ ਜਿਹੜੇ WhatsApp ਪਾਂ ਗਰੁੱਪਾਂ 'ਚ ਵੀਡੀਓ ਆ ਰਹੀ ਆ ਤੇ ਸੋਸ਼ਲ ਮੀਡੀਆ 'ਤੇ ਵੀ ਇਹ ਵਾਇਰਲ ਹੋ ਰਹੀ ਵੀਡੀਓ ਪਰ ਇਹਦਾ ਇਹ ਸੱਚ ਨਹੀਂ ਪਤਾ ਲੱਗੰਦੇ ਆ ਵੀਡੀਓ ਹੈ ਕਿੱਥੇ ਦੀ ਆ ਸੰਗਤ ਜੀ ਇਸ ਜਿਹੜੇ ਦੁਸ਼ਟ ਪਾਪੀ ਨੇ ਬਹੁਤ ਹੀ ਗੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪਹਿਲਾਂ ਇਹਨੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਇਹ ਪਿਸ਼ਾਬ ਕਰ ਰਿਹਾ ਹੈ ਮਹਲਾ ਚੱਕੇ ਅੰਗਣ ਵੀ ਛੇੜ ਰਿਹਾ ਏ ਤੇ ਸੰਗਤ ਜੀ ਸਾਡੀ ਬੇਨਤੀ ਹੈ ਸਾਡਾ ਨੰਬਰ ਉਪਰ ਚਲੰਦਿਆ ਪਿਆ ਏ ਤੇ ਇਹ ਵੀਡੀਓ ਜਲਦੀ ਤੇ ਜਲਦੀ ਜੜੀ ਸਾਨੂੰ ਦੱਸੋ ਇਹ ਕਿੱਥੇ ਦੀ ਆ ਤਾਂ ਜੋ ਇਹਨਾਂ ਤੇ ਜੜੀ ਆ ਕਾਰਵਾਈ ਜਾਦਾ ਸੋਧਾ ਲਾ ਸਕੀਏ ਤੇ ਵੀਡੀਓ ਬਹੁਤ ਵਾਰਲ ਹੋ ਰਹੀ ਆ ਤੇ 2-4 ਦਿਨਾਂ ਬਾਅਦ ਇਹ ਜੜੀ ਪੰਜਾਬ ਵਿੱਚ ਐਦਾਂ ਦੀਆਂ ਪਿੰਡਾਂ ਵਿੱਚ ਬਿਆਦਵੀਆਂ ਹੋ ਰਹੀਆਂ ਸੰਗਤ ਨੂੰ ਆਪਾਂ ਇਹ ਵੀਡੀਓ ਦੇ ਰਾਹੀਂ ਆਪਾਂ ਕਹਿੰਨੇ ਰਹਿੰਨੇ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਾਂ ਪਹਿਰੇਦਾਰੀ ਲਾਓ ਜੇ ਨਹੀਂ ਪਹਿਰੇਦਾਰੀ ਲਾ ਸਕਦੇ ਗੁਰਦੁਆਰਾ ਸਾਹਿਬ ਇੱਕ ਕਰੋ ਜਿੱਥੇ ਕੀ ਆਮਦਨ ਵਧੇਗੀ ਤੇ ਉੱਥੇ ਜਿਹੜਾਗਾ ਪਹਿਰੇਦਾਰੀ ਰੱਖੋਗਾ ਗ੍ਰੰਥੀ ਸਿੰਘ ਵੀ ਚੰਗਾ ਰੱਖ ਹੋਵੇਗਾ ਪਰ ਅਕਾਲ ਤਖਤ ਸਾਹਿਬ ਤੋਂ ਵੀ ਥੋੜੇ ਜਨੇ ਫੈਸਲਾ ਪਹਿਲਾਂ ਹੋਇਆ ਵੀ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਕੋਈ ਵੀ ਜਗ੍ਹਾ ਵੀ ਪਾਈ ਗਈ ਉਹ ਕਮੇਟੀ ਜ਼ਿੰਮੇਵਾਰ ਹੋਊਗੀ ਹੁਣਾ ਇੱਥੇ ਵੀ ਜਿਹੜੀ ਹੈਗੀ ਕਮੇਟੀ ਜ਼ਿੰਮੇਵਾਰ ਆ ਇਹ ਤਾਂ ਜਿਹੜਾ ਜਿਹੜਾ ਕਰਿਆ ਦੁਸ਼ਟ ਪਾਪੀ ਬਿਆਦਵੀ ਉਹ ਦਾ ਜ਼ਿੰਮੇਵਾਰ ਹੈਗਾ ਹੀ ਹੈਗਾ ਪਰ ਆ ਜਿਹੜੀ ਕਮੇਟੀ ਆ ਇੱਥੇ ਦੀ ਗੁਰੂ ਘਰ ਦੀ ਉਹ ਵੀ ਜ਼ਿੰਮੇਵਾਰੀ ਹੋਊਗੀ ਸੰਗਤ ਜੀ ਇਹ ਵੀਡੀਓ ਤੁਸੀਂ ਜਰੂਰ ਦੇਖ ਕੇ ਇਹ ਸਾਨੂੰ ਜਰੂਰ ਨੰਬਰ ਤੇ ਪਾਓ ਇਹ ਵੀਡੀਓ ਪੰਜਾਬ ਦੀ ਆ ਜਾਂ ਪੰਜਾਬ ਤੋਂ ਵਾਰਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਸਾਗਤ ਜੀ ਬੇਨਤੀ ਹੈ ਜੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਸੋ ਇਹ ਤੁਹਾਡੇ ਦੇ ਹੱਥ ਬਣ ਕੇ ਬੇਨਤੀ ਹੈ ਜੀ ਇਹ ਪਤਾ ਕਰੋ ਕਿੱਥੇ ਦੀ ਵੀਡੀਓ ਇਹ ਬੱਚਾ ਕਿਹਨਾਂ ਦੇ ਪਿੰਡ ਦਾ ਇਹ ਗੁਰੂ ਘਰ ਕਿਹਨਾਂ ਦੇ ਨੇੜੇ ਪੈਂਦਾ ਸੋ ਨੰਬਰ ਤੁਹਾਡੇ ਕੋ ਉੱਪਰ ਸਕਰੀਨ ਤੇ ਆ ਰਿਹਾ ਇਹਦੇ ਤੇ ਸੰਪਰਕ ਕਰਕੇ ਤੁਸੀਂ ਬੱਸ ਸਾਨੂੰ ਜਾਣਕਾਰੀ ਦੇਣੀ ਹੈ ਇਹ ਕਿੱਥੋਂ ਦੀ ਘਟਨਾ ਸੋ ਕਾਰਵਾਈ ਅਕਾਲਪੁਰ ਕਾਬਸੇਵਾ ਲੈਣਗੇ ਅਸੀਂ ਜੋ ਹੈ ਉਸ ਤੋਂ ਵੱਧ ਕੇ ਸੇਵਾ ਕਰਾਂਗੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੈਂ ਹੀ ਬੋਲਦਾ ਪਹਿਲਾਂ ਇਹਨੇ ਗੁਰੂ ਸਾਹਿਬ ਦੀ ਹਜੂਰੀ ਚ ਇਹ ਪਿਸ਼ਾਬ ਕਰ ਰਿਹਾ ਹੈ ਦੂਸਰੀ ਵੇ ਗੁਰੂ ਸਾਹਿਬ ਧਰਮ ਹਾਲਾ ਚੱਕੇ ਅੰਗਣ ਵੀ ਛੇੜ ਰਿਹਾ ਹੈ ਤੇ ਸੰਗਤ ਜੀ ਸਾਡੀ ਬੇਨਤੀ ਹੈ ਸਾਡਾ ਨੰਬਰ ਉਪਲ ਚਲੰਦਿਆ ਪਿਆ ਹੈ ਤੇ ਇਹ ਵੀਡੀਓ ਜਲਦੀ ਤੇ ਜਲਦੀ ਜਿਹੜੀ ਸਾਨੂੰ ਦੱਸੋ ਇਹ ਕਿੱਥੇ ਦੀ ਆ ਤਾਂ ਜੋ ਇਹਨਾਂ ਤੇ ਜਿਹੜੀ ਆ ਕਾਰਵਾਈ ਜਾਦਾ ਸੋਧਾ ਲਾ ਸਕੀਏ ਤੇ ਵੀਡੀਓ ਬਹੁਤ ਵਾਰਲ ਹੋ ਰਹੀ ਆ ਤੇ ਉਹ ਚਾਰ ਦਿਨਾਂ ਬਾਅਦ ਹੈ ਜਿਹੜੀ ਪੰਜਾਬ ਵਿੱਚ ਐਦਾਂ ਦੀਆਂ ਪਿੰਡਾਂ ਵਿੱਚ ਬਿਆਦਵੀਆਂ ਹੋ ਰਹੀਆਂ ਸੰਗਤ ਨੂੰ ਆਪਾਂ ਇਹ ਵੀਡੀਓ ਦੇ ਰਾਹੀਂ ਆਪਾਂ ਕਹਿੰਨੇ ਰਹਿੰਨੇ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਾਂ ਪਹਿਰੇਦਾਰੀ ਲਾਓ ਜੇ ਨਹੀਂ ਪਹਿਰੇਦਾਰੀ ਲਾ ਸਕਦੇ ਗੁਰਦੁਆਰਾ ਸਾਹਿਬ ਇੱਕ ਕਰੋ ਜਿੱਥੇ ਕੀ ਆਮਦਨ ਵਧੇਗੀ ਤੇ ਉੱਥੇ ਜਿਹੜਾਗਾ ਪਹਿਰੇਦਾਰ ਵੀ ਰੱਖੋ ਗ੍ਰੰਥੀ ਸਿੰਘ ਵੀ ਚੰਗਾ ਰੱਖ ਹੋਵੇਗਾ ਪਰ ਅਕਾਲ ਤਖਤ ਸਾਹਿਬ ਤੋਂ ਵੀ ਥੋੜੇ ਜਨੇ ਫੈਸਲਾ ਪਹਿਲਾਂ ਹੋਇਆ ਵੀ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਕੋਈ ਵੀ ਜਗਦੀ ਪਾਈ ਗਈ ਉਹ ਕਮੇਟੀ ਜ਼ਿੰਮੇਵਾਰ ਹੋਊਗੀ। ਉਹਨਾ ਇੱਥੇ ਵੀ ਜਿਹੜੀ ਹੈਗੀ ਕਮੇਟੀ ਜ਼ਿੰਮੇਵਾਰ ਆ। ਇਹ ਤਾਂ ਜਿਹੜਾ ਜਿਹੜਾ ਕਰਿਆ ਦੁਸ਼ਟ ਪਾਪੀ ਬੇਅਦਵੀ ਉਹਦਾ ਜ਼ਿੰਮੇਵਾਰ ਹੈਗਾ ਹੀ ਹੈਗਾ। ਪਰ ਆਹ ਜਿਹੜੀ ਕਮੇਟੀ ਹੈ ਇੱਥੇ ਦੀ ਗੁਰੂਕਾਰ ਦੀ ਉਹ ਵੀ ਜ਼ਿੰਮੇਵਾਰੀ ਹੋਊਗੀ। ਸੰਗਤ ਜੀ ਇਹ ਵੀਡੀਓ ਤੁਸੀਂ ਜ਼ਰੂਰ ਦੇਖ ਕੇ ਇਹ ਸਾਨੂੰ ਜ਼ਰੂਰ ਨੰਬਰ ਤੇ ਪਾਓ। ਇਹ ਵੀਡੀਓ ਪੰਜਾਬ ਦੀ ਆ ਜਾਂ ਪੰਜਾਬ ਤੋਂ ਵਾਰਦੀ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਇਹ ਵੀਡੀਓ ਤੁਸੀਂ ਇਹ ਦੇਖ ਸਕਦੇ ਹੋ ਜਿਹੜੀ ਨਾਲ ਚੱਲ ਰਹੀ ਆ ਕਾਫੀ ਸਾਨੂੰ ਜਿਹੜੇ WhatsApp ਆ ਗਰੁੱਪਾਂ 'ਚ ਇਹ ਵੀਡੀਓ ਆ ਰਹੀ ਆ ਤੇ ਸੋਸ਼ਲ ਮੀਡੀਆ 'ਤੇ ਵੀ ਇਹ ਵਾਇਰਲ ਹੋ ਰਹੀ ਵੀਡੀਓ ਪਰ ਇਹਦਾ ਇਹ ਸੱਚ ਨਹੀਂ ਪਤਾ ਲੱਗਣ ਦੇ ਆ ਵੀਡੀਓ ਹੈ ਕਿੱਥੇ ਦੀ ਆ ਸੰਗਤ ਜੀ ਇਸ ਜਿਹੜੇ ਦੁਸ਼ਟ ਪਾਪੀ ਨੇ ਬਹੁਤ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਵਿੱਚ ਪਹਿਲਾਂ ਇਹਨੇ ਗੁਰੂ ਸਾਹਿਬ ਦੀ ਜਹੂਰੀ 'ਚ ਇਹ ਪਿਸ਼ਾਬ ਕਰ ਰਿਹਾ ਹੈ ਦੂਸਰੀ ਵੇ ਗੁਰੂ ਸਾਧਰਮ ਹਾਲਾ ਚੱਕੇ ਅੰਗਣ ਵੀ ਛੇੜ ਰਿਹਾ ਹੈ ਤੇ ਸੰਗਤ ਜੀ ਸਾਡੀ ਬੇਨਤੀ ਹੈ ਸਾਡਾ ਨੰਬਰ ਉਪਲ ਚਲੰਦਿਆ ਪਿਆ ਹੈ ਤੇ ਇਹ ਵੀਡੀਓ ਜਲਦੀ ਤੇ ਜਲਦੀ ਜੜੀ ਸਾਨੂੰ ਦੱਸੋ ਇਹ ਕਿੱਥੇ ਦੀ ਆ ਤਾਂ ਜੋ ਇਹਨਾਂ ਤੇ ਜੜੀ ਆ ਕਾਰਵਾਈ ਜਾਦਾ ਸੋਧਾ ਲਾ ਸਕੀਏ ਤੇ ਵੀਡੀਓ ਬਹੁਤ ਵਾਰਲ ਹੋ ਰਹੀ ਆ ਤੇ 2-4 ਦਿਨਾਂ ਬਾਅਦ ਇਹ ਜੜੀ ਪੰਜਾਬ ਵਿੱਚ ਇਦਾਂ ਨਹੀਂ ਪਿੰਡਾਂ ਵਿੱਚ ਵਿਅਦਗੀਆਂ ਹੋ ਰਹੀਆਂ ਸੰਗਤ ਨੂੰ ਆਪਾਂ ਇਹ ਵੀਡੀਓ ਦੇ ਰਾਹੀਂ ਆਪਾਂ ਕਹਿੰਨੇ ਰਹਿੰਨੇ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਾਂ ਪਹਿਰੇਦਾਰੀ ਲਾਓ ਜੇ ਨਹੀਂ ਪਹਿਰੇਦਾਰੀ ਲਾ ਸਕਦੇ ਗੁਰਦੁਆਰਾ ਸਾਹਿਬ ਇੱਕ ਕਰੋ ਜਿੱਥੇ ਕੀ ਆਮਦਨ ਵਧੇਗੀ ਤੇ ਉੱਥੇ ਜਿਹੜਾਗਾ ਪਹਿਰੇਦਾਰੀ ਰੱਖੋ ਉਹ ਗ੍ਰੰਥੀ ਸਿੰਘ ਵੀ ਚੰਗਾ ਰੱਖ ਹੋਵੇਗਾ ਪਰ ਅਕਾਲ ਤਖਤ ਸਾਹਿਬ ਤੋਂ ਵੀ ਥੋੜੇ ਜਨੇ ਫੈਸਲਾ ਪਹਿਲਾਂ ਹੋਇਆ ਵੀ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਕੋਈ ਵੀ ਵਿਅਦਗੀ ਪਾਈ ਗਈ ਉਹ ਕਮੇਟੀ ਜ਼ਿੰਮੇਵਾਰ ਹੋਗੀ ਉਹਨਾ ਇੱਥੇ ਵੀ ਜਿਹੜੀ ਹੈਗੀ ਕਮੇਟੀ ਜ਼ਿੰਮੇਵਾਰ ਆ ਇਹ ਤਾਂ ਜਿਹੜਾ ਜਿਹੜਾ ਕਰਿਆ ਦੁਸ਼ਟ ਪਾਪੀ ਬਿਆਦਵੀ ਉਹ ਦਾ ਜ਼ਿੰਮੇਵਾਰ ਹੈਗਾ ਹੀ ਹੈਗਾ ਪਰ ਆਹ ਜਿਹੜੀ ਕਮੇਟੀ ਹੈ ਇੱਥੇ ਦੀ ਗੁਰੂ ਘਰ ਦੀ ਉਹ ਵੀ ਜ਼ਿੰਮੇਵਾਰੀ ਹੋਊਗੀ ਸੰਗਤ ਜੀ ਇਹ ਵੀਡੀਓ ਤੁਸੀਂ ਜ਼ਰੂਰ ਦੇਖ ਕੇ ਇਹ ਸਾਨੂੰ ਜ਼ਰੂਰ ਨੰਬਰ ਤੇ ਪਾਓ ਇਹ ਵੀਡੀਓ ਪੰਜਾਬ ਦੀ ਆ ਜਾਂ ਪੰਜਾਬ ਤੋਂ ਵਾਰਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥ ਸੰਗਤ ਜੀ ਬੇਨਤੀ ਹੈ ਜੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਸੋ ਇਹ ਤੁਹਾਡੇ ਕੇ ਹੱਥ ਬਣ ਕੇ ਬੇਨਤੀ ਹੈ ਜੀ ਪਤਾ ਕਰੋ ਕਿੱਥੇ ਦੀ ਵੀਡੀਓ ਇਹ ਬੱਚਾ ਕਿਹਨਾਂ ਦੇ ਪਿੰਡ ਦਾ ਇਹ ਗੁਰੂ ਘਰ ਕਿਹਨਾਂ ਦੇ ਨੇੜੇ ਪੈਂਦਾ ਸੋ ਨੰਬਰ ਤੁਹਾਡੇ ਕੋ ਉੱਪਰ ਸਕਰੀਨ ਤੇ ਆ ਰਿਹਾ ਇਹਦੇ ਤੇ ਸੰਪਰਕ ਕਰਕੇ ਤੁਸੀਂ ਬੱਸ ਸਾਨੂੰ ਜਾਣਕਾਰੀ ਦੇਣੀ ਹੈ ਇਹ ਕਿੱਥੋਂ ਦੀ ਘਟਨਾ ਸੋ ਕਾਰਵਾਈ ਅਕਾਲ ਪੁਰਖ ਆਪੇ ਸੇਵਾ ਲੈਣਗੇ ਅਸੀਂ ਜੋ ਆ ਤੋਂ ਵੱਧ ਕੇ ਸੇਵਾ ਕਰਾਂਗੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ